ਜਿਹਨੂੰ ਪਾਵਰ ਬਹੁਤ ਪਸੰਦ ਆ ਤੇ ਉਹ ਪਾਵਰਫੁਲ ਵਿਅਕਤੀ ਬਣਨਾ ਚਾਹੁੰਦਾ। ਉਹਦੇ ਰਾਹ 'ਚ ਜੇ ਕੋਈ ਵੀ ਆਇਆ ਤਾਂ ਉਹਨੇ ਉਹਨੂੰ ਪਰੇ ਹਟਾਉਣਾ ਪੈਸੇ ਨਾਲ, ਪਿਆਰ ਨਾਲ, ਜੇ ਨਹੀਂ ਮੰਨਿਆ ਤਾਂ ਮਾਰ ਕੇ। ਬਸ ਆਹੀ ਗੱਲ ਆ ਵੀ ਤੁਸੀਂ ਨਾ ਤਾਂ ਚੈਨ ਨਾਲ ਸੋ ਸਕਦੇ ਹੋ, ਨਾ ਤੁਸੀਂ ਚੈਨ ਨਾਲ ਬਾਹਰ ਘੁੰਮ ਸਕਦੇ ਹੋ। ਤੁਹਾਨੂੰ 24 ਘੰਟੇ ਰਹਿਣਾ ਵੀ ਪਿੱਛੇ ਕੌਣ ਆ, ਅੱਗੇ ਕੌਣ ਆ, ਤੇ ਉਹ ਦੇਖ, ਉਹ ਮੈਨੂੰ ਦੇਖ ਰਿਹਾ, ਇੱਦਾਂ ਤਾਂ ਨਾ ਕੋਈ ਦੇਖ ਰਿਹਾ, ਕਿਉਂਕਿ ਤੁਹਾਡੇ ਦਿਮਾਗ ਤੇ ਸਿਰ ਤੇ ਹਮੇਸ਼ਾ ਪਿਸਤੌਲ ਖੜੀ ਹੈ।
ਪਹਿਲਾਂ ਤਾਂ ਦਾਰੋ ਦੀ ਗੱਲ ਕਰਾਂਗੇ। ਦਾਰੋ ਦੇ ਵਿੱਚ ਤੁਹਾਡਾ ਕਿਹੜਾ ਰੋਲ ਹੈਗਾ? ਤੇ ਅਸੀਂ ਜਿੰਨੀ ਵੀ ਦੇਖਿਆ ਤੇ ਰੋਲ ਦੇ ਦੇਖ ਕੇ ਤੁਹਾਨੂੰ ਲੱਗ ਰਿਹਾ ਵਿਲਨ ਹੀ ਲੱਗ ਰਿਹਾ ਸ਼ਾਇਦ।
ਇਹ ਕਰੈਕਟਰ ਜੀ ਬਿੱਲਾ ਬਾਹਮਣ ਦਾ।
ਅੱਛਾ, ਬਿੱਲਾ ਬਾਹਮਣ।
ਜੀ, ਇਹ ਨੈਗੇਟਿਵ ਸ਼ੇਡ ਹੈ।
ਅੱਛਾ ਜੀ।
ਐਂਟਰਟੇਨ ਕਰੂਗਾ ਬਹੁਤ ਜ਼ਿਆਦਾ।
ਹੂੰ ਹੂੰ
ਜਿਹਨੂੰ ਪਾਵਰ ਬਹੁਤ ਪਸੰਦ ਆ ਤੇ ਉਹ ਪਾਵਰਫੁਲ ਵਿਅਕਤੀ ਬਣਨਾ ਚਾਹੁੰਦਾ। ਉਹਦੇ ਰਾਹ 'ਚ ਜੇ ਕੋਈ ਵੀ ਆਇਆ ਤਾਂ ਉਹਨੇ ਉਹਨੂੰ ਪਰੇ ਹਟਾਉਣਾ ਪੈਸੇ ਨਾਲ, ਪਿਆਰ ਨਾਲ, ਜੇ ਨਹੀਂ ਮੰਨਿਆ ਤਾਂ ਮਾਰ ਕੇ। ਅੱਗੇ ਉਹਨੇ ਵਧਣਾ ਹੀ ਵਧਣਾ।
ਮਤਲਬ ਚਲੋ ਪੈਸਾ ਤਾਂ ਦੇ ਰਿਹਾ ਨਾ, ਵੱਡੀ ਗੱਲ ਇਹ ਹੈਗੀ ਹੈ ਵੀ ਇੱਥੇ ਇਕੱਲਾ ਧੱਕੇ ਨਾਲ ਪਰਾਂ ਹਟਾਇਆ ਜਾਂਦਾ, ਇੱਥੇ ਇਹ ਜ਼ਰੂਰੀ।
ਯੈਸ। ਨਹੀਂ ਨਹੀਂ, ਉਹਨੇ ਸਾਰੇ ਤਰੀਕੇ ਅਪਣਾਉਣੇ ਨੇ ਤੇ ਲਾਸਟ ਤੇ ਜੇ ਨਹੀਂ ਮੰਨੇ ਤਾਂ ਫਿਰ ਉਹਨੇ ਭੜਕਾ ਦੇਣਾ।
ਅੱਛਾ, ਮਤਲਬ ਇਸ਼ਾਰਾ ਬਸ ਹੁੰਦਾ ਹੋਣਾ ਵੀ ਜੇ ਜਿੱਦੇ ਤੇ ਅੱਖ ਚਲੀ ਗਈ, ਚਾਹੇ ਉਹ ਅੱਖ ਕਿੰਦੇ ਤੇ ਜਾਵੇ, ਬੰਦੇ ਤੇ ਚਾਹੇ ਜਿੱਦੇ ਤੇ ਜਾਵੇ, ਵੀ ਉਹ ਚਲੀ ਗਈ।
ਹਟਦਾ ਨਹੀਂ, ਰੁਕਦਾ ਨਹੀਂ। ਉਹਨੇ ਆਪਣਾ ਕੰਮ ਕੱਢ ਕੇ ਹੀ ਸਾਹ ਲੈਣਾ, ਤੁਸੀਂ ਉਹਨੂੰ ਰੋਕ ਨਹੀਂ ਸਕਦੇ।
ਅੱਛਾ, ਬਸ ਜਿਵੇਂ ਕਹਿੰਦੇ ਨੇ ਵੀ ਸ਼ੇਰ ਦੇ ਵਿੱਚ ਜੰਗਲ ਸ਼ੇਰ ਹੀ ਰਾਜਾ ਹੁੰਦਾ, ਵੀ ਉਹਨੇ ਤਾਂ ਜਿੰਨੀ ਮਰਜ਼ੀ ਦੁਸ਼ਮਣੀ ਪਾ ਲਓ, ਰਾਜਾ ਸ਼ੇਰ ਨਹੀਂ ਰਹਿਣਾ।
ਯੈਸ, ਰਹਿਣਾ ਸ਼ੇਰ ਨੇ, ਇਹ ਉਹੀ ਕੰਮ ਆ ਜੀ ਬਸ।
ਮਤਲਬ ਬਾਹਮਣ ਦਾ ਕੰਮ ਉਹ ਰਹਿਣਾ ਇਹਦੇ 'ਚ ਹੈ।
Yes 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 yes,
ਕਿੱਸੇ ਬਾਹਮਣਾਂ ਦੇ ਵੈਸੇ ਹੀ ਬਹੁਤ ਹੁੰਦੇ ਨੇ, ਕਹਿੰਦੇ ਨੇ ਬਦਮਾਸ਼ੀ ਦੇ ਅਸੀਂ ਕਿੱਸੇ ਛੋੜ ਲਈ, ਕਹਿੰਦੇ ਪੰਜਾਬ 'ਚ ਜਾਂ ਕਿਤੇ ਕਰੀ, ਕਹਿੰਦੇ ਸਭ ਤੋਂ ਵੱਡੀ ਜਿਹੜੀ ਬਦਮਾਸ਼ੀ ਹੈਗੀ ਉਹ ਵੀ ਇਹਨਾਂ ਨੇ ਕੀਤੀ ਸੀ।
ਬਿਲਕੁਲ ਜੀ। ਔਰ ਤੁਸੀਂ ਦੇਖੋਗੇ ਇਹਨਾਂ ਦਾ ਰੁਤਬਾ, ਇਹਨਾਂ ਦਾ ਲੈਵਲ, ਜਿੱਦਾਂ ਇਹਨੂੰ ਪੋਰਟਰੇਟ ਕੀਤਾ ਬਾਈ ਨੇ, ਬਹੁਤ ਖੂਬਸੂਰਤ ਤਰੀਕੇ ਨਾਲ ਲਿਖਿਆ, ਬਹੁਤ ਕਮਾਲ ਦਾ ਬਾਈ ਨੇ ਡਿਜ਼ਾਈਨ ਕੀਤਾ ਪਾਤਰ। ਮੈਂ ਤਾਂ ਸਿਰਫ ਉਹਨੂੰ ਲੋਕਾਂ ਤੱਕ ਪਹੁੰਚਾਇਆ ਵਾ। ਪਰ ਆਹ ਵਾ ਵੀ ਹਰ ਜਗ੍ਹਾ ਤੇ ਇੱਕੋ ਜਿਹੇ ਨਹੀਂ ਹੁੰਦੇ।
ਬਿਲਕੁਲ।
ਆਹ ਨਹੀਂ ਆ ਵੀ ਇਹ ਹੋਰ ਨਹੀਂ ਹੁੰਦੇ ਜਾਂ ਬਿੱਲਾ ਬਾਹਮਣਾ ਤੇ ਜਾਂ ਹੋਰ ਲੋਕ ਨਹੀਂ ਇਹੋ ਜਿਹੇ ਹੁੰਦੇ।
ਹੂੰ ਹੂੰ
ਬਸ ਇਹ ਕਿਰਦਾਰ ਇਹੀ ਆ ਵੀ ਜੇ ਕੁਝ ਸਮੇਂ ਲਈ ਉਹਨਾਂ ਲੋਕਾਂ ਨੂੰ ਜਾਂ ਉਹਨਾਂ ਮੁੰਡਿਆਂ ਨੂੰ ਮੈਸੇਜ ਵੀ ਆ ਜਿਹੜੇ ਇਸ ਲਾਈਨ ਤੇ ਚੱਲਦੇ ਪਏ ਨੇ ਵੀ ਕੁਝ ਸਮੇਂ ਲਈ ਤੁਹਾਨੂੰ ਪਾਵਰ ਮਿਲੂਗੀ, ਤੁਸੀਂ ਉਹ ਉਸ ਮਾਹੌਲ ਨੂੰ ਇੰਜੋਏ ਕਰੋਗੇ, ਪੈਸੇ ਨੂੰ, ਸ਼ੋਹਰਤ ਨੂੰ, ਪਰ ਅੰਤ ਜਿਹੜਾ ਹੈ ਨਾ ਉਹ ਬਹੁਤ ਮਾੜਾ ਹੋਊਗਾ, ਉਹ ਬਹੁਤ ਭਿਆਨਕ ਹੁੰਦਾ।
ਹੂੰ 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 ਬਿਲਕੁਲ ਬਿਲਕੁਲ।
ਤੇ ਉਹਦੇ ਨਾਲ ਤੁਸੀਂ ਇਹ ਸਮਝ ਲਓ ਵੀ ਜੇ ਤੁਸੀਂ ਇਹ ਰਸਤੇ ਤੇ ਚੱਲੇ ਤਾਂ ਸਿਰਫ ਇੰਨੀ ਕੁ ਜ਼ਿੰਦਗੀ ਆ ਤੇ ਫਿਰ ਬਾਅਦ ਚੋਂ ਬਰਬਾਦ ਹੀ ਹੋ ਗਈ,
ਉਹ ਵੀ ਹੁੰਦਾ ਉਹ ਸਮਾਂ ਇਹ ਹੈਗਾ ਕਿ ਵੀ ਇਹਨਾਂ ਰਾਤ ਨੂੰ ਪਤਾ ਨੀਂਦ ਤੋਂ ਬਾਅਦ ਰਾਤ ਉੱਠਣਾ, ਇੱਕ ਹੁੰਦਾ ਪਰਮਾਤਮਾ ਨੇ ਚੱਕ ਲੈਣਾ, ਇੱਕ ਪਤਾ ਨਹੀਂ ਕਿੰਨੇ ਚੱਕ, ਦੋ ਚੀਜ਼ਾਂ
ਪਤਾ ਨਹੀਂ ਕਿੰਨੇ ਚੱਕ ਲੈਣਾ। ਬਸ ਆਹੀ ਗੱਲ ਆ ਵੀ ਤੁਸੀਂ ਨਾ ਤਾਂ ਚੈਨ ਨਾਲ ਸੋ ਸਕਦੇ ਹੋ, ਨਾ ਤੁਸੀਂ ਚੈਨ ਨਾਲ ਬਾਹਰ ਘੁੰਮ ਸਕਦੇ ਹੋ, ਤੁਹਾਨੂੰ 24 ਘੰਟੇ ਰਹਿਣਾ ਵੀ ਪਿੱਛੇ ਕੌਣ ਆ, ਅੱਗੇ ਕੌਣ ਆ, ਤੇ ਉਹ ਦੇਖ, ਉਹ ਮੈਨੂੰ ਦੇਖ ਰਿਹਾ, ਇੱਦਾਂ ਤਾਂ ਨਾ ਕੋਈ ਦੇਖ ਰਿਹਾ, ਕਿਉਂਕਿ ਤੁਹਾਡੇ ਦਿਮਾਗ ਤੇ ਸਿਰ ਤੇ ਹਮੇਸ਼ਾ ਪਿਸਤੌਲ ਖੜੀ ਹੈ ਤੇ ਗੋਲੀ ਕਿਸੇ ਟਾਈਮ ਵੀ ਚੱਲ ਸਕਦੀ ਹੈ।
ਹਾਂ,
ਇਹ ਰਾਹ ਤੇ ਵੀਰੇ ਫਿਰ ਐਂ ਹੀ ਹੁੰਦਾ।
ਬਿਲਕੁਲ, ਕਈ ਇਸ ਰਾਹ ਨੂੰ ਚੁਣਦੇ ਨੇ। ਜਿਵੇਂ ਅਸੀਂ ਅੰਬਰਦੀਪ ਭਾਈ ਜੀ ਗੱਲ ਕਰੀ, ਉਹਨਾਂ ਕਿਹਾ ਕਿ ਜਿਹੜੀ ਸੱਚਾਈ ਹੈਗੀ ਹੈ ਉਹ ਸ਼ਾਇਦ ਵੈਬ ਸੀਰੀਜ਼ ਵਿੱਚ ਰਹਿ ਗਈ ਅੱਜ ਕੱਲ੍ਹ ਦਿਖਾਉਣ ਨੂੰ, ਬਾਕੀ ਕਿਤੇ ਤਾਂ ਸਾਰਾ ਕੁਝ ਜਿਹੜੀ ਡਿਲੀਵਰੀ ਹੁੰਦੀ ਹੈ ਉਹ ਪਿੱਛੋਂ ਗਲਾ ਘੁੱਟਿਆ ਜਾਂਦਾ ਵੀ ਇੰਨੇ ਕੀ ਬਸ ਹੈਗਾ ਵੀ ਇਸ ਤੋਂ ਬਾਅਦ ਅੰਤ ਤੱਕ ਤੂੰ ਨਹੀਂ ਬੋਲ ਸਕਦਾ। ਕਹਿੰਦੇ ਇੱਥੇ ਸਭ ਕੁਝ ਅਸੀਂ ਖੋਲਤਾ ਕਹਿੰਦੇ।
ਯਾਰ, ਵੈਬ ਸੀਰੀਜ਼ ਦਾ, OTT ਦਾ ਜਿਹੜਾ ਫਾਇਦਾ ਵਾ ਜਾਂ ਸਭ ਤੋਂ ਵੱਡੀ ਜਿਹੜੀ ਇਹਦੀ ਮੈਨੂੰ ਚੰਗੀ ਚੀਜ਼ ਲੱਗਦੀ ਹੈ ਵਾ ਵੀ ਜੋ ਹੈਗਾ ਉਵੇਂ ਲੋਕਾਂ ਤੱਕ ਪਹੁੰਚਦਾ। ਜੇ ਉਵੇਂ ਹੀ ਲੋਕਾਂ ਤੱਕ ਪਹੁੰਚੂਗਾ ਤੇ ਯਾਰ ਉਹ ਇੱਕ ਰਿਐਲਿਟੀ ਤਾਂ ਘੱਟੋ ਘੱਟ ਨਿਕਲ ਕੇ ਸਾਹਮਣੇ ਆਵੇ ਨਾ ਬਿਨਾਂ ਪਰਦੇ ਤੋਂ। ਔਰ ਇਹਦੇ 'ਚ ਬਹੁਤ ਕੁਝ ਚੰਗਾ ਵੀ ਹੁੰਦਾ ਤੇ ਬਹੁਤ ਕੁਝ ਮਾੜਾ ਵੀ ਹੁੰਦਾ, ਪਰ ਸਾਰਾ ਕੁਝ ਉਵੇਂ ਹੀ ਪਹੁੰਚਣਾ ਚਾਹੀਦਾ ਲੋਕਾਂ ਤੱਕ ਜੋ ਐਕਚੁਅਲ 'ਚ ਚੱਲ ਰਿਹਾ।